ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਅੰਮ੍ਰਿਤਸਰ ਲੋਕ ਸਭਾ ਹਲਕੇ ਤੋਂ ਉਮੀਦਵਾਰ Emaan Singh Mann ਨੇ ਆਪਣਾ ਨੋਮੀਨੇਸ਼ਨ ਪੱਤਰ ਫਾਈਲ ਕੀਤਾ। ਤਾਂ ਗੱਲਬਾਤ ਕਰ ਲੈਂਦੇ ਹਾਂ, ਕਿਉਂਕਿ ਇਹਨਾਂ ਦੇ ਫਾਦਰ ਸਾਹਿਬ ਸਿਮਰਨਜੀਤ ਸਿੰਘ ਮਾਨ ਵੀ ਇੱਥੇ ਉਚੇਚੇ ਤੌਰ ਤੇ ਪਹੁੰਚੇ ਹੋਏ ਸੀਗੇ। ਸਰ, ਅੱਜ ਨੋਮੀਨੇਸ਼ਨ ਫਾਈਲ ਕੀਤੀ, ਕੀ ਕਹਿਣਾ?
ਅੱਜ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਹਲਕਾ ਅੰਮ੍ਰਿਤਸਰ ਸਾਹਿਬ ਗੁਰੂ ਕੀ ਨਗਰੀ ਤੋਂ ਜਿਹੜੀ ਮੁੱਖ ਮੰਗ ਹੈ, ਉਹ ਅਮਨ ਸ਼ਾਂਤ ਵਪਾਰ ਵਧਾਉਣ ਦੀ ਤੇ ਪਰਵਾਣੂ ਜੰਗ ਤੋਂ ਡਰ ਜਿਹੜਾ ਪੈਦਾ ਕਰ ਰਿਹਾ ਨਰਿੰਦਰ ਮੋਦੀ, ਉਸ ਤੋਂ ਬਚਣ ਦੀ ਹੈ। ਜੇ ਸਾਡੇ ਬਾਰਡਰ ਖੁੱਲਣਗੇ, ਆਵਾਜਾਈ ਹੋਊਗੀ, ਸਾਡੀ ਜਿੰਸ ਜਿਹੜੀ ਦੋ ਹਜ਼ਾਰ ਦੋ ਸੌ ਪੰਜਾਹ ਰੁਪਏ ਤੇ ਉਰੇ ਵਿਕ ਰਹੀ ਹੈ, ਪਾਕਿਸਤਾਨ 'ਚ ਸਿੱਧੀ ਤਿੰਨ ਹਜ਼ਾਰ ਤਿੰਨ ਸੌ ਰੁਪਏ ਤੇ ਕਣਕ ਵਿਕ ਰਹੀ ਹੈਗੀ ਹੈ। ਸੋ ਆਪਾਂ ਨੂੰ ਬਾਰਡਰ ਖੋਲ੍ਹ ਕੇ ਵਪਾਰ ਕਰਕੇ ਬਹੁਤ ਫਾਇਦਾ ਹੈ। ਸੀਮੈਂਟ ਉੱਥੋਂ ਸਸਤਾ ਤੇ ਵਧੀਆ ਮਿਲਦਾ ਹੈ। ਅਸੀਂ ਸਮਝਦੇ ਹਾਂ ਕਿ ਜਿਹੜਾ ਅੰਮ੍ਰਿਤਸਰ ਸਾਹਿਬ ਹੈ, ਉਹਨਾਂ ਨੂੰ ਜਦ ਬਾਰਡਰ ਬੰਦ ਕੀਤਾ ਹੈਗਾ, ਇੱਕ ਤਰ੍ਹਾਂ ਦਾ ਅਧਰੰਗ ਜਿਵੇਂ ਕਿਸੇ ਨੂੰ ਪੈ ਜਾਂਦਾ, ਉੱਦਾਂ ਇੱਕ ਸਾਈਡ ਪੂਰਾ ਜਾਮ ਕਰਤਾ। ਅੱਜ ਸਾਡੀ ਜੇ ਕੋਈ ਮੈਨੂਫੈਕਚਰਿੰਗ ਹੋ ਰਹੀ ਹੈ, ਉਹਨੂੰ ਇੱਥੇ ਜੇ ਰੀਪਰ ਹਾਰਵੈਸਟਰ ਬਣਾਉਂਦੇ ਹੋ, ਉਹ ਚੱਕ ਕੇ ਟਰੱਕ ਤੇ ਲੱਦ ਕੇ ਗੁਜਰਾਤ ਲੈ ਕੇ ਜਾਣਾ ਪੈਂਦਾ, ਉੱਥੇ ਕਿਸ਼ਤੀ 'ਤੇ ਪਾ ਕੇ ਦੁਬਈ, ਦੁਬਈ ਤੋਂ ਸਿੰਧੀ ਦੀ ਕਿਸ਼ਤੀ 'ਚ ਕਰਾਚੀ, ਕਰਾਚੀ ਤੋਂ ਇਹ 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 ਸਾਰਾ ਪੈਸਾ ਪੰਜਾਬ ਦਾ ਲੁੱਟ ਕੇ ਗੁਜਰਾਤ ਤੇ ਸਿੰਧ ਖਾ ਰਿਹਾ ਹੈਗਾ।
ਨਹੀਂ, ਇਹਨਾਂ ਇਹਨਾਂ ਲੰਮਾ ਰੂਟ ਜਿਹੜਾ ਕੀ ਤੈਅ ਕਰਦੇ ਪਏ, ਜਦ ਕਿ ਇੱਥੇ ਛੋਟਾ ਰੂਟ ਤੈਅ।
ਜੇ ਬਾਰਡਰ ਖੁੱਲ੍ਹੇ ਹੋਣ, ਸਿੱਧੀ ਸਾਡੇ ਵਪਾਰ ਹੋਏ, ਸਾਡੇ ਵਾਧੇ ਹੋਣ। ਜੇ ਬਾਰਡਰ ਖੁੱਲ੍ਹਦੇ ਆ, ਭਾਰਤ ਦੀ ਜੀ ਡੀ ਪੀ ਇੱਕ ਪਰਸੈਂਟ ਵੱਧਦੀ ਹੈ, ਸੱਤਰ ਪਰਸੈਂਟ ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਵਿੱਚ ਵਪਾਰ ਹੁੰਦਾ ਸੀ। ਸੋ ਅਸੀਂ ਇੱਥੇ ਜਿਹੜਾ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਹਰਿਮੰਦਰ ਸਾਹਿਬ ਦੇ ਉੱਤੇ ਹਮਲਾ ਸਰਕਾਰ ਕੀਤਾ, ਉਹਦਾ ਕੋਈ ਲੇਖਾ ਜੋਖਾ ਨਹੀਂ ਹੋਇਆ। ਸਰ ਜਸਵੰਤ ਸਿੰਘ ਖਾਲੜਾ ਨੇ ਪੱਚੀ ਹਜ਼ਾਰ ਲਾਸ਼ਾਂ ਉਹਨਾਂ ਦਾ ਵੇਰਵਾ ਦਿੱਤਾ, ਉਹਦਾ ਹਾਈ ਉਹ ਕਿਸੇ ਕੋਰਟ ਨੇ ਉਹਦਾ ਕੋਈ ਕਾਰਡ ਕੱਢ ਕੇ ਨਹੀਂ ਦਿੱਤਾ ਹੈਗਾ। delhi 'ਚ ਸਾਡਾ ਕਤਲੇਆਮ ਅਕਤੂਬਰ ਨਵੰਬਰ 'ਚ ਹੋਇਆ ਹੈਗਾ। ਉਹਦੇ ਬਾਅਦ ਪਟੌਦੀ 'ਚ, ਹੋਂਦ ਚਿੱਲਰ 'ਚ, ਬੁਖਾਰੋ 'ਚ ਥਾਂ ਥਾਂ ਸਾਡੇ ਸਿੱਖਾਂ ਦਾ ਕਤਲ ਹੋਇਆ। ਹੁਣ ਮੋਦੀ ਸਰਕਾਰ ਬਾਹਰਲੇ ਦੇਸ਼ਾਂ 'ਚ ਜਾ ਕੇ ਨੌਜਵਾਨ ਸਿੱਖਾਂ ਨੂੰ ਕਤਲ ਕਰ ਰਹੀ ਹੈ ਔਰ ਅਸੀਂ ਇੱਕ ਤਰ੍ਹਾਂ ਇੱਥੇ ਗੁਲਾਮ ਬਣੇ ਹੋਏ ਹਾਂ, ਕਲੋਨੀਅਲ ਸਟੇਟ ਬਣ ਗਿਆ ਹੈਗਾ। ਸਾਨੂੰ ਬਦਨਾਮ ਕਰਕੇ ਸਾਡਾ ਕਤਲ ਕੀਤਾ ਜਾ ਰਿਹਾ ਹੈਗਾ। ਇਹਦਾ ਅਸੀਂ ਆਵਾਜ਼ ਪਾਰਲੀਮੈਂਟ 'ਚ ਜਾ ਕੇ ਬਿਲਕੁਲ ਉਠਾਉਣੀ ਹੈ। ਜਿਹੜੇ ਕੈਂਡੀਡੇਟ delhi ਤੋਂ ਟਿਕਟ ਲੈ ਕੇ ਆਉਂਦੇ ਆ, ਉਹ ਪਹਿਲਾਂ ਹੀ ਕਾਣੇ ਹੁੰਦੇ ਹੈਗੇ ਆ, ਉਹਨਾਂ ਦੇ ਵੱਸ ਦੀ ਗੱਲ ਹੈ ਨਹੀਂ। ਸੋ ਇਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਜ਼ਿੰਮੇਵਾਰੀ ਚੱਕੀ ਹੈ ਤੇ ਨਿਭਾਊਗੀ।
ਪਰ ਭਾਜਪਾ ਤਾਂ ਲਗਾਤਾਰ ਇਹੀ ਆਖ ਰਹੀ ਹੈ ਵੀ ਅਸੀਂ ਸਿੱਖਾਂ ਨਾਲ ਕੋਈ ਵੀ ਵਿਤਕਰਾ ਨਹੀਂ ਕਰਦੇ। ਜੇ ਲਾਂਘੇ ਦੀ ਗੱਲ ਕਰੀਏ, ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਿਆ ਵਾ, ਵੀਰ ਬਾਲ ਦਿਵਸ ਜਿਹੜਾ ਕਿ ਰਾਸ਼ਟਰੀ ਪੱਧਰ ਤੇ ਮਨਾ ਰਹੇ, ਹੋਰ ਵੀ ਬਹੁਤ ਸਾਰੇ ਕੰਮ ਜਿਹੜੇ ਸਿੱਖਾਂ ਦੇ ਹਿਮਾਇਤ ਵਿੱਚ ਕੀਤੇ ਨੇ।
ਸਿੱਖਾਂ ਨੂੰ ਬਾਰ-ਬਾਰ ਜਿਹੜਾ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਨਾਂ ਤੇ ਖਾਲਸਾ ਬਣਿਆ, ਉਹਨਾਂ ਦਾ ਸਥਾਨ ਜੇ ਅੱਜ ਤੁਸੀਂ ਆਮ ਆਦਮੀ ਪਾਰਟੀ ਦੀ ਵੈਬਸਾਈਟ ਦੇਖੋ, ਉਹਦਾ ਲਿਖਿਆ ਆਪ ਕਾ ਰਾਮ ਰਾਜ્ય। ਜੇ ਰਾਮ ਰਾਜ੍ਯ ਤੇ ਕੋਈ ਆਬਜੈਕਸ਼ਨ ਨਹੀਂ ਤੇ ਖਾਲਸਾ ਰਾਜ ਦੇ ਉੱਤੇ ਕਿਉਂ ਕਰਦੇ ਆ? ਖਾਲਿਸਤਾਨ ਇੱਕ ਸ਼ਬਦਾਵਲੀ ਇਹੋ ਜਿਹੀ ਬਣਾਤੀ ਹੈ ਜਿਹਦੇ ਉੱਤੇ ਕੋਈ ਵੀ ਚੱਕ ਕੇ ਕੋਈ ਵੀ ਹਮਲਾ ਕਰ ਸਕਦਾ, ਪ੍ਰੈਸ ਤੋਂ ਲੈ ਕੇ, ਪੁਲਿਸ ਤੋਂ ਲੈ ਕੇ ਤੇ ਆਮ ਨਾਗਰਿਕ ਤੋਂ ਲੈ ਕੇ। ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਣਿਆ ਹੋਇਆ ਖਾਲਸਾ ਇਹਨਾਂ ਨੇ ਬਦਨਾਮ ਕੀਤਾ। ਜਿੱਥੇ ਸਿੱਖ ਗੁਜਰਾਤ 'ਚ ਵੱਸਦੇ ਸੀ, ਸੱਠ ਹਜ਼ਾਰ ਉੱਥੇ ਖੇਤੀਬਾੜੀ ਕਰਦੇ ਸੀ, ਉਹਨਾਂ ਨੂੰ ਕੱਢ ਕੇ ਮਾਰਤਾ ਹੈਗਾ। ਔਰ ਕੈਨੇਡੀਅਨ ਪ੍ਰਾਈਮ ਮਿਨਿਸਟਰ ਤੇ ਅਮਰੀਕਨ ਪ੍ਰੈਜ਼ੀਡੈਂਟ ਦੋਨੋਂ ਕਹਿ ਰਹੇ ਹੈ ਕਿ ਤੁਸੀਂ ਟਾਰਗੇਟਡ ਕਿਲਿੰਗ ਸਿੱਖਾਂ ਦੀ ਕਰ ਰਹੇ ਹੈਗੇ ਹੋ। ਔਰ ਇਹ ਜਿਹੜਾ ਮੋਦੀ ਦੇ ਉੱਤੇ ਇਲਜ਼ਾਮ ਲੱਗਿਆ, ਇਹ ਸੱਚ ਤਾਂ ਹੈ ਕਿਉਂਕਿ ਜਿਹੜਾ ਸਾਮਨ ਗੋਇਲ ਰਾਅ ਦਾ ਹੈੱਡ ਸੀਗਾ ਗੁਰਦਾਸਪੁਰ ਐਸਐਸਪੀ ਹੋਣ ਵੇਲੇ, ਇਨਸਾਫ ਡਾਟ ਓ ਆਰ ਜੀ ਤੇ ਤੁਸੀਂ ਉਹਦੀ ਵੈਬਸਾਈਟ ਤੇ ਦੇਖੋ, ਇੱਕ ਸੌ ਸਤਾਈ ਇਹਨੇ ਬੰਦੇ ਚੁਕਾ ਕੇ ਉਹਨੂੰ ਲਾਪਤਾ ਕੀਤੇ ਹੋਏ ਆ। ਜਿਹੜਾ ਕੈਟ ਸਿਸਟਮ ਪੰਜਾਬ 'ਚ ਇਹਨਾਂ ਨੇ ਡਿਵੈਲਪ ਕੀਤਾ ਸੀਗਾ, ਉਹੀ ਸਿਸਟਮ ਵਰਤ ਕੇ ਇਹਨਾਂ ਨੇ ਬਾਹਰਲੇ ਦੇਸ਼ਾਂ ਦੇ ਵਿੱਚ ਸਿੱਖਾਂ ਨੂੰ ਟਾਰਗੇਟਡ ਕਿਲਿੰਗ ਕੀਤੀ ਹੈ। Same method, same people. Doval ਉਦੋਂ ਆਈਬੀ ਦਾ ਮੁਖੀ ਹੁੰਦਾ ਸੀਗਾ, ਇਹਨਾਂ ਨੇ ਉਹੀ ਤਰੀਕੇ ਵਰਤ ਕੇ ਫੇਰ ਸਿੱਖਾਂ ਨੂੰ ਟਾਰਗੇਟਡ ਕਿਲਿੰਗ ਕੀਤੀ ਹੈ। ਇਹ ਝੂਠ ਬੋਲ ਰਹੇ ਆ, ਇਹਨਾਂ ਦਾ ਹੱਥ ਇਹਦੇ ਵਿੱਚ ਪੂਰਾ ਹੈਗਾ ਔਰ ਅਸੀਂ ਇਹਦੇ ਉੱਤੇ ਆਵਾਜ਼ ਉਠਾਵਾਂਗੇ।
ਤੇ ਪੰਜਾਬ ਅੰਦਰ ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ? ਜੇ ਅੰਮ੍ਰਿਤਸਰ ਦੀ ਗੱਲ ਕਰ ਲਈਏ ਤਾਂ ਤੁਸੀਂ ਲਗਾਤਾਰ ਇੱਕ ਮਹੀਨਾ ਹੋ ਗਿਆ ਚੋਣ ਪ੍ਰਚਾਰ ਕਰ ਰਹੇ ਹੋ ਤੇ ਇਹ ਮੁੱਦੇ ਲੈ ਕੇ ਤੁਸੀਂ ਲੋਕਾਂ ਤੱਕ ਪਹੁੰਚ ਰਹੇ ਹੋ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ?
ਇਹ ਸਾਰੇ ਮੁੱਦੇ ਲੋਕਾਂ ਤਾਈਂ ਪਹੁੰਚਾ ਕੇ ਜਿਹੜਾ ਸਾਨੂੰ ਫੀਡਬੈਕ ਆਇਆ, ਉਸ ਅਧੀਨ ਅਸੀਂ ਇਸ ਮੁੱਦਿਆਂ ਦੇ ਉੱਤੇ ਹੋਰ ਤੇਜ਼ੀ ਨਾਲ ਲੜਾਂਗੇ। ਇਹ ਲੋਕਾਂ ਨੂੰ ਮੁੱਦੇ ਜੱਚਦੇ ਹੈਗੇ ਆ। ਚਾਲੀ ਸਾਲ ਬਾਅਦ ਜੇ ਆਪਾਂ ਉਹ ਸਿੱਖਾਂ ਦਾ ਕਤਲ, ਉਹਦੇ ਬਾਰੇ ਕੋਈ ਗੱਲ ਨਾ ਕਰੀਏ, ਆਪਣੇ ਖੁੱਲੇ ਬਾਰਡਰ ਬਾਰੇ ਗੱਲ ਨਾ ਕਰੀਏ, ਵਪਾਰ ਵਪਾਉਣ ਵਧਾਉਣ ਦੀ ਗੱਲ ਨਾ ਕਰੀਏ, ਜੰਗ ਤੇ ਨਿਊਕਲੀਅਰ ਵਾਰ ਤੋਂ ਰੋਕ ਪਰਹੇਜ਼ ਕਰਨ ਦੀ ਗੱਲ ਨਾ ਕਰੀਏ, ਫਿਰ ਅਸੀਂ ਅੰਮ੍ਰਿਤਸਰ ਸਾਹਿਬ ਨਾਲ ਧੋਖਾ ਕਰ ਰਹੇ ਹਾਂ, ਗੁਰੂ ਕੀ ਨਗਰੀ ਨਾਲ ਧੋਖਾ ਕਰ ਰਹੇ ਹਾਂ।
ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ, ਅੰਮ੍ਰਿਤਸਰ ਦੇ ਲੋਕਾਂ ਨੂੰ ਖਾਸ ਅਪੀਲ ਕੀ ਹੈ?
ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਜੇ ਆਪ ਜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਸਾਥ ਨਿਭਾਉਂਦੇ ਹੋ ਤਾਂ ਦਾਸ ਆਪ ਜੀ ਦਾ ਨੁਮਾਇੰਦਾ ਬਣ ਕੇ ਪਾਰਲੀਮੈਂਟ 'ਚ ਜਿਹੜੀਆਂ ਗੱਲਾਂ ਸੈਂਟਰ ਦੇ ਕੈਂਡੀਡੇਟ ਕਰ ਹੀ ਨਹੀਂ ਸਕਦੇ ਔਰ ਜੋ ਕਿ ਅਸਲੀਅਤ ਅੰਮ੍ਰਿਤਸਰ ਦੀ ਹੈ, ਜਿਵੇਂ ਸਾਨੂੰ ਮਾਰਿਆ ਗਿਆ, ਕੁੱਟਿਆ ਗਿਆ, ਲੁੱਟਿਆ ਗਿਆ, ਸਾਨੂੰ ਬਾਰਡਰ ਖੁੱਲ੍ਹਣ ਦੀ ਲੋੜ ਹੈ ਔਰ ਪਾਕਿਸਤਾਨ ਨਾਲ ਭਾਈਬੰਦ ਬਣ ਕੇ ਉੱਥੇ ਵਪਾਰ ਚਲਾਉਣ ਦੀ ਲੋੜ ਹੈ, ਉਹ ਗੱਲਾਂ ਖੁੱਲ੍ਹ ਕੇ ਅਸੀਂ ਕਰਕੇ ਆਵਾਂਗੇ ਤੇ ਆਪਣੇ ਹੱਕ ਤੇ ਪਹਿਰਾ ਦੇਵਾਂਗੇ। ਤੇ ਇਹ ਬੇਨਤੀ ਅਸੀਂ ਆਪਣੇ ਨਾਗਰਿਕਾਂ ਨੂੰ ਵੀ ਕਰ ਰਹੇ ਹਾਂ।
ਅੱਜ ਫਾਦਰ ਸਾਹਿਬ ਵੀ ਨਾਲ ਪਹੁੰਚੇ ਹੋਏ ਸੀ ਨੋਮੀਨੇਸ਼ਨ ਦੇ ਮੌਕੇ ਤੇ।
ਮੈਨੂੰ ਬੜਾ ਮਾਣ ਹੈ ਜੀ ਕਿ ਸਰ ਸਿਮਰਨਜੀਤ ਸਿੰਘ ਮਾਨ ਨੇ ਟਾਈਮ ਕੱਢ ਕੇ ਉਰੇ ਨੋਮੀਨੇਸ਼ਨ ਭਰਾਈ ਹੈ ਤੇ ਮੈਂ ਕੋਸ਼ਿਸ਼ ਕਰੂੰਗਾ ਇਹਨਾਂ ਦੇ ਪੂਰਨਿਆਂ ਤੇ ਤੁਰ ਕੇ ਅਗਵਾਈ ਆਪਣੇ ਗੁਰੂ ਕੀ ਨਗਰੀ ਦੀ ਕਰਨ ਦੀ।
Thank you, ਮਿਹਰਬਾਨੀ ਸਰ, thank you.
ਮਿਹਰਬਾਨੀ।
ਇਹ ਨੇ Emaan Singh Mann, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਉਮੀਦਵਾਰ ਨੇ, ਅੱਜ ਨੋਮੀਨੇਸ਼ਨ ਫਾਈਲ ਕੀਤੀ ਹੈ ਔਰ ਉਹਨਾਂ ਵੱਲੋਂ ਲਗਾਤਾਰ ਭਾਜਪਾ ਤੇ ਵੀ ਨਿਸ਼ਾਨੇ ਸਾਧੇ ਜਾ ਰਹੇ ਨੇ, ਕਿਉਂਕਿ ਇੱਕ ਪਾਸੇ ਭਾਜਪਾ ਇਹੀ ਦਮ ਭਰਦੀ ਵੀ ਸਿੱਖਾਂ ਨਾਲ ਵਿਤਕਰਾ ਨਹੀਂ ਹੁੰਦਾ, ਪਰ ਇਹਨਾਂ ਵੱਲੋਂ ਇਹੀ ਆਖਿਆ ਗਿਆ ਵੀ ਜਦੋਂ ਭਾਜਪਾ ਸਰਕਾਰ ਬਣੀ ਹੈ ਉਦੋਂ ਤੋਂ ਸਿੱਖਾਂ ਨਾਲ ਲਗਾਤਾਰ ਵਿਤਕਰਾ ਹੀ ਜਿਹੜਾ ਕਿ ਹੋ ਰਿਹਾ। ਦੂਜੇ ਪਾਸੇ ਉਹਨਾਂ ਦੀ ਪਹਿਲ ਕਦਮੀ ਇਹੀ ਰਹੇਗੀ ਜਿਹੜਾ ਕਿ ਇੱਥੇ ਅਟਾਰੀ ਵਾਹਗਾ ਬਾਰਡਰ ਤੇ ਜਿਹੜਾ ਬੰਦ ਕੀਤਾ ਹੋਇਆ ਵਪਾਰ, ਉਹ ਵਪਾਰ ਜਿਹੜਾ ਖੋਲ੍ਹਿਆ ਜਾਵੇ ਤਾਂ ਜੋ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਜਿਹੜਾ ਕਿ ਉਹ ਆਰਥਿਕ ਤੌਰ ਤੇ ਵੱਡਾ ਫਾਇਦਾ ਮਿਲ ਸਕੇ। ਔਰ ਲੋਕਾਂ ਨੂੰ ਵੀ ਅਮ- ਅਪੀਲ ਕੀਤੀ ਅੰਮ੍ਰਿਤਸਰ ਦੇ ਲੋਕਾਂ ਨੂੰ ਬਈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕੈਂਡੀਡੇਟ ਨੂੰ ਜਿਹੜਾ ਕਿ ਜਿਤਾ ਕੇ ਲੋਕ ਸਭਾ ਭੇਜਣ ਤਾਂ ਜੋ ਪੰਜਾਬ ਦੇ ਸਿੱਖਾਂ ਦੇ ਮਸਲੇ ਜਿਹੜੇ ਉਹ ਉੱਥੇ ਲੋਕ ਸਭਾ ਵਿੱਚ ਚੁੱਕ ਸਕਣ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।